ਉਹ ਦੁਕਾਨਾਂ ਦੇ ਬਾਹਰ ਕਿਸ ਤਰੀਕੇ ਦੇ ਨਾਲ ਇਨਕਰੋਚਮੈਂਟ ਕੀਤੀ ਹੋਈ ਹੈ, ਇਹ ਤਸਵੀਰ ਤੁਸੀਂ ਖੁਦ ਦੇਖ ਸਕਦੇ ਹੋ।
ਪਰਮਿਸ਼ਨ ਨਹੀਂ ਸੀਗੀ, ਇਹ ਤਾਂ ਸਿਰਫ ਅਸੀਂ ਬਣਾਇਆ ਸੀ ਉਹਨਾਂ ਕੋਈ ਗੱਡੀ ਗੁੱਡੀ ਖੜੀ ਕਰ ਜਾਂਦਾ ਕੋਈ।
ਅਗਰ ਏਟੀਐਮ ਦੇ ਉੱਤੇ ਕੋਈ ਸ਼ਖਸ ਪੈਸੇ ਕਢਾਉਣ ਆਉਂਦਾ ਹੈ, ਉਹ ਆਪਣੀ ਐਕਟਿਵਾ ਕਿਹੜੀ ਜਗ੍ਹਾ ਤੇ ਲਗਾਊਗਾ? ਅਗਰ ਤੁਸੀਂ ਪੈਸੇ ਲਾ ਕੇ ਜਗ੍ਹਾ ਪੱਕੀ ਕਰਵਾ ਰਹੇ ਹੋ ਤੇ ਫਿਰ it ਮੀਨ ਤੁਸੀਂ ਯੂਜ਼ ਵਰਤੋਂ 'ਚ ਤਾਂ ਲੈ ਕੇ ਆਓਗੇ ਨਾ?
ਗਲੀ 'ਚ ਆ ਕੇ ਨਹੀਂ, ਸਾਡੇ ਕੋਈ ਵਰਤੋਂ 'ਚ ਨਹੀਂ ਹੈਗਾ, ਸਾਡੀ ਦੁਕਾਨ ਬੰਦ ਪਈ ਹੋਈ, ਅਸੀਂ ਕਦੇ ਖੋਲਦੇ ਨਹੀਂ ਗੇ, ਬੰਦ ਸਿਰਫ ਸਿਰਫ ਲੋਕਾਂ ਕਰਕੇ ਵੀ ਲੋਕੀ ਗੱਡੀ ਗੁੱਡੀ, ਲੋਕੀ ਨਾ ਅੱਜ ਕੱਲ੍ਹ ਲੜਨ ਨੂੰ ਪੈਂਦੇ ਨੇ, ਕੋਈ ਗੱਡੀ ਖੜੀ ਕਰ ਗਿਆ, ਕੋਈ ਕੂੜਾ ਸੁੱਟ ਗਿਆ, ਤਾਂ ਕਰਕੇ ਸਾਨੂੰ ਸੀਗਾ ਵੀ ਚੱਲ ਸਾਫ਼ ਸਫਾਈ ਰਹੇਗੀ, ਗੱਡੀ ਗੁੱਡੀ ਕੋਈ ਨਹੀਂ ਖੜੀ ਕਰੇਗਾ, ਚਲੋ ਕੋਈ ਕਿਸੇ ਨੂੰ ਰੋਕੋ ਤੇ ਅੱਗੋਂ ਲੜਨ ਨੂੰ ਪੈਂਦੇ ਨੇ ਅੱਜ ਕੱਲ੍ਹ।
ਤੇ ਫਿਰ ਬੰਦ ਪਈ ਫਿਰ ਰਹਿਣ ਦੇਣਾ ਸੀ ਇੱਥੇ। ਤੁਸੀਂ ਜੁੜੋ Ludhiana Live ਦੇ ਨਾਲ ਤੇ ਮਾਮੇ ਥਾਪਰ ਮੌਜੂਦ ਹਾਂ Ludhiana ਦੇ ਫੀਲਡਗੰਜ ਇਲਾਕੇ ਦੇ ਵਿੱਚ। ਤਿਉਹਾਰਾਂ ਨੂੰ ਲੈ ਕੇ ਨਗਰ ਨਿਗਮ ਜਿਸ ਤਰੀਕੇ ਨਾਲ ਸਖਤ ਸੀਗਾ, ਜਿਸ ਤਰੀਕੇ ਨਾਲ ਅਵੈਧ ਕਬਜ਼ੇ ਹਟਾਏ ਜਾ ਰਹੇ ਸੀਗੇ, ਅ, ਉਸੇ ਤਰੀਕੇ ਨਾਲ ਹੁਣ ਇੱਕ ਤੁਹਾਨੂੰ ਤਸਵੀਰ ਸਾਂਝੀ ਕਰ ਰਿਹਾ ਤੁਹਾਡੇ ਨਾਲ। ਇਹ ਤਸਵੀਰ ਹੈ ਫੀਲਡਗੰਜ ਇਲਾਕੇ ਦੀ, ਬਿਲਕੁਲ ਜੀ ਫੀਲਡਗੰਜ ਇਲਾਕੇ ਮੇਨ ਰੋਡ ਦੀ ਇਹ ਤਸਵੀਰ ਹੈ, ਜਿੱਥੇ ਤੁਸੀਂ ਖੁਦ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਇਨਕਰੋਚਮੈਂਟ ਹੈ ਜਿਹੜੀ ਦਿਨ ਦੇ ਸਮੇਂ ਕੀਤੀ ਜਾ ਰਹੀ ਹੈ। ਅ, ਦੁਕਾਨਦਾਰ ਹੈ, ਪਹਿਲਾਂ ਮੈਂ ਤੁਹਾਨੂੰ ਬਿਲਡਿੰਗ ਦਿਖਾ ਲਵਾਂ। ਇਹ ਬਿਲਡਿੰਗ ਹੈ, ਅ, ਤਿੰਨ ਮੰਜ਼ਲੀ ਚਾਰ ਮੰਜ਼ਲੀ ਬਿਲਡਿੰਗ ਹੈ, ਜਿਸ ਦੇ ਵਿੱਚ ਅਲੱਗ-ਅਲੱਗ ਕੰਪਲੈਕਸ ਬਣੇ ਹੋਏ, ਅਲੱਗ-ਅਲੱਗ ਦੁਕਾਨਾਂ ਬਣੀਆਂ ਹੋਈਆਂ। ਉਹ ਦੁਕਾਨਾਂ ਦੇ ਬਾਹਰ ਕਿਸ ਤਰੀਕੇ ਦੇ ਨਾਲ ਇਨਕਰੋਚਮੈਂਟ ਕੀਤੀ ਹੋਈ ਹੈ, ਇਹ ਤਸਵੀਰ ਤੁਸੀਂ ਖੁਦ ਦੇਖ ਸਕਦੇ ਹੋ, ਕਿਉਂਕਿ ਲਗਾਤਾਰ ਨਗਰ ਨਿਗਮ ਹੈ ਰੇਹੜੀ ਅ, ਫੜੀ ਵਾਲਿਆਂ ਨੂੰ ਚੱਕ ਰਿਹਾ ਹੈ। ਲਗਾਤਾਰ ਤਿਉਹਾਰਾਂ ਨੂੰ ਲੈ ਕੇ ਕਿਸ ਤਰੀਕੇ ਨਾਲ ਨਿਗਮ ਲਗਾਤਾਰ ਲੱਗਾ ਹੋਇਆ ਸੀ ਚੋੜੇ ਬਾਜ਼ਾਰ ਦੇ ਵਿੱਚ, ਅ, ਚਾਹੇ ਇਲਾਕਾ ਹੋਵੇ, ਚਾਹੇ ਕਿਤਾਬ ਬਾਜ਼ਾਰ ਦਾ ਇਲਾਕਾ ਹੋਵੇ, ਚਾਹੇ ਉਹਦੇ ਨੇੜੇ ਤੇੜੇ ਇਲਾਕੇ ਹੋਣ, ਕਿਉਂਕਿ ਕਿਹਾ ਜਾ ਰਿਹਾ ਸੀ ਤਿਉਹਾਰਾਂ ਨੂੰ ਲੈ ਕੇ ਅਕਸਰ ਜਾਮ ਦੀ ਸਥਿਤੀ ਹੈ ਜਿਹੜੀ ਉਹ ਦੇਖਣ ਨੂੰ ਮਿਲਦੀ ਸੀ। ਪਰ ਇਹ ਤਸਵੀਰ ਹੈ ਜਿਹੜੀ ਸਾਰੇ ਸਰਕਾਰੀ ਤੰਤਰਾਂ ਦੀ ਪੋਲ ਖੋਲਦੀ ਹੋਈ ਹੈ, ਕਿਉਂਕਿ ਅਗਰ ਮੈਂ ਇਸ ਜਗ੍ਹਾ ਦੀ ਗੱਲ ਕਰਾਂ ਜਿੱਥੇ ਇਨਕਰੋਚਮੈਂਟ ਹੋਈ ਹੈ, ਉਸ ਤੋਂ ਚੰਦ ਕਦਮਾਂ ਦੀ ਦੂਰੀ ਤੇ ਹਲਕਾ ਸੈਂਟਰਲ ਦੇ ਐਮਐਲਏ ਦਾ ਘਰ ਹੈ। ਅਗਰ ਇੱਧਰਲੀ ਸਾਈਡ ਦੀ ਗੱਲ ਕੀਤੀ ਜਾਵੇ ਖੱਬੇ ਪਾਸੇ ਦੀ, ਤੇ ਚੰਦ ਕਦਮਾਂ ਦੀ ਦੂਰੀ ਤੇ ਉਹਨਾਂ ਦਾ ਦਫ਼ਤਰ ਵੀ ਹੈ। ਰੋਜ਼ਾਨਾ ਜਿੰਨੇ ਵੀਆਈਪੀ ਹੈਗੇ ਨੇ ਲੁਧਿਆਣਾ ਸ਼ਹਿਰ ਦੇ, ਇਸੇ ਰਸਤੇ ਤੋਂ ਲੰਘਦੇ ਨੇ, ਕਿਉਂਕਿ ਸਿਵਲ ਹਸਪੀਟਲ ਨੂੰ ਜਾਣ ਵਾਲਾ ਇੱਕੋ ਇੱਕ ਰਾਹ ਹੈ। ਬਿਲਕੁਲ ਇੱਕ ਸਾਹਮਣੇ ਸਿਵਲ ਹਸਪੀਟਲ ਹੈ, ਪਰ ਠੀਕ ਉਸ ਦੇ ਬਾਹਰ ਇਸ ਤਰੀਕੇ ਦਾ ਕਬਜ਼ਾ ਆਪਣੇ ਆਪ ਦੇ ਵਿੱਚ ਸਵਾਲ ਪੈਦਾ ਕਰਦਾ ਵਾ ਕਿ ਨਗਰ ਨਿਗਮ ਦੀਆਂ ਅੱਖਾਂ ਬੰਦ ਹੈ, ਕੁੰਭਕਰਨੀ ਨੀਂਦ ਸੁੱਤਾ ਹੋਇਆ, ਕਿਉਂਕਿ ਰੋਜ਼ਾਨਾ ਰੋਜ਼ ਕਈ ਲੋਕ ਨੇ ਜਿਹੜੇ ਇੱਥੋਂ ਲੰਘਦੇ ਨੇ। ਇਹ ਫੁੱਟਪਾਥ ਹੈ, ਦੁਕਾਨਦਾਰ ਹੈ, ਦੁਕਾਨਦਾਰ ਦਾ ਕਹਿਣਾ ਕਿ ਮੇਰੀ ਦੁਕਾਨ ਬੰਦ ਰਹਿੰਦੀ ਹੈ, ਇੱਕ ਦੂਸਰੀ ਸਾਈਡ ਮੇਰੀ ਦੁਕਾਨ ਖੁੱਲੀ ਰਹਿੰਦੀ ਹੈ, ਕਿਉਂਕਿ ਦੋ ਦੁਕਾਨਾਂ ਹੁੰਦੀਆਂ। ਇਹ ਬੰਦ ਦੁਕਾਨ ਦੇ ਬਾਹਰ ਉਸ ਵੱਲੋਂ ਥੋੜਾ ਬਣਾਇਆ ਗਿਆ। ਬਿਲਕੁਲ ਦੱਸਦੀ ਹੈ ਕਿ ਬਿਲਕੁਲ ਨਾਲ ਏਟੀਐਮ ਹੈ। ਅਗਰ ਏਟੀਐਮ ਦੇ ਉੱਤੇ ਕੋਈ ਸ਼ਖਸ ਪੈਸੇ ਕਢਾਉਣ ਆਉਂਦਾ ਹੈ, ਉਹ ਆਪਣੀ ਐਕਟਿਵਾ ਕਿਹੜੀ ਜਗ੍ਹਾ ਤੇ ਲਗਾਊਗਾ? ਅਗਰ ਕੋਈ ਕਾਰ ਦੇ ਵਿੱਚ ਪੈਸੇ ਕਢਵਾਉਣ ਆਉਂਦਾ ਹੈ, ਤੇ ਉਹ ਐਕਟਿਵਾ ਜਾਂ ਆਪਣੀ ਗੱਡੀ, ਉਹ ਕਾਰ ਕਿੱਥੇ ਪਾਰਕ ਕਰੂਗਾ, ਕਿਸ ਜਗ੍ਹਾ ਤੇ ਪਾਰਕ ਕਰੂਗਾ? ਸੋ ਆਹ ਤਸਵੀਰ ਹੈ ਜਿਹੜੀ ਅ, ਰੇਤਾ ਬਾਹਰ ਪਿਆ, ਬਜਰੀ ਬਾਹਰ ਪਈ ਹੈ ਔਰ ਪੂਰਾ ਲੈਂਟਰ ਪਾਉਣ ਦੀ ਤਿਆਰੀ ਸੀ ਉਸ ਸ਼ਖਸ ਦੀ। ਕੋਸ਼ਿਸ਼ ਕਰਾਂਗੇ ਉਸ ਸ਼ਖਸ ਨਾਲ ਵੀ ਗੱਲਬਾਤ ਕਰਨ ਦੀ ਕਿ ਕੀ ਸੋਚ ਹੈ, ਕਿਉਂ ਉਹਨੇ ਇਸ ਤਰੀਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮੇਰਾ ਗੌਰਵ ਜੀ।
ਅੱਛਾ, ਇਹ ਕਿਹੜੀ ਜਗ੍ਹਾ ਦੁਕਾਨ ਹੈ?
ਫੀਲਡਗੰਜ।
ਅੱਛਾ ਭਾਜੀ, ਇਹ ਬਾਹਰ ਇਨਕਰੋਚਮੈਂਟ ਕੀਤੀ ਗਈ ਹੈ, ਇਹ ਅ, ਮਤਲਬ ਤੁਹਾਡੇ ਵੱਲੋਂ ਪਰਮਿਸ਼ਨ ਸੀਗੀ?
ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਪਰਮਿਸ਼ਨ ਨਹੀਂ ਸੀਗੀ, ਇਹ ਤਾਂ ਸਿਰਫ ਅਸੀਂ ਬਣਾਇਆ ਸੀ ਉਹਨਾਂ ਕੋਈ ਗੱਡੀ ਗੁੱਡੀ ਖੜੀ ਕਰ ਜਾਂਦਾ ਕੋਈ। ਜੋ ਅਸੀਂ ਬੈਠੇ ਹੁੰਦੇ ਤੇ ਸਾਡੀ ਦੁਕਾਨ ਨਾਲ ਉਹ ਦੁਕਾਨ ਪਈ ਰਹਿੰਦੀ ਬੰਦ, ਕੋਈ ਗੱਡੀ ਖੜੀ ਕਰ ਗਿਆ, ਕੋਈ ਕੂੜਾ ਸੁੱਟ ਗਿਆ, ਤਾਂ ਕਰਕੇ ਸਾਨੂੰ ਸੀਗਾ ਵੀ ਚੱਲ ਸਾਫ਼ ਸਫਾਈ ਰਹੇਗੀ, ਗੱਡੀ ਗੁੱਡੀ ਕੋਈ ਨਹੀਂ ਖੜੀ ਕਰੇਗਾ, ਚਲੋ ਕੋਈ ਕਿਸੇ ਨੂੰ ਰੋਕੋ ਤੇ ਅੱਗੋਂ ਲੜਨ ਨੂੰ ਪੈਂਦੇ ਨੇ ਅੱਜ ਕੱਲ੍ਹ।
ਅੱਛਾ ਜੀ,
ਅਸੀਂ ਤਾਂ ਉਹਦੇ ਕਰਕੇ ਬਣਾਇਆ ਸੀਗਾ ਵੀ ਚੱਲ ਸਾਫ਼ ਸਫਾਈ ਰਹੇਗੀ।
ਲੋਹੇ ਦੇ ਐਂਗਲ ਵਗੈਰਾ ਵੀ ਲੱਗ ਸਕਦੇ ਆ, ਕੋਈ ਪਲਾਸਟਿਕ ਦੀਆਂ ਵੀ ਚੀਜ਼ਾਂ ਆਉਂਦੀਆਂ।
ਨਹੀਂ ਨਹੀਂ, ਐਂਗਲ ਪਤਾ ਕੀ ਐਂਗਲ ਐਂਗਲ ਦੇ ਨਾਲ ਹੋ ਜਾਂਦਾ ਵੀ ਐਂਗਲ ਦੇ ਨਾਲ ਹੋ ਜਾਂਦਾ ਵੀ ਕਬਜ਼ਾ ਹੋ ਜਾਂਦਾ ਵੀ ਵੀ ਚਲੋ ਬੰਦਾ ਕਹਿੰਦਾ ਕਬਜ਼ਾ ਕਰ ਲਿਆ।
ਸਰ, ਹੁਣ ਇੱਟਾਂ ਨਾਲ ਹੁਣ ਇੱਟਾਂ ਨਾਲ ਨਹੀਂ ਕਬਜ਼ਾ ਹੋਇਆ?
ਨਹੀਂ, ਇਹਦੇ ਉੱਪਰ ਇਹ ਹੈ ਵੀ ਚਲੋ ਕੋਈ ਬਜ਼ੁਰਗ ਵੀ ਬਹਿ ਸਕਦਾ ਹੈ, ਗਲੀ ਦੇ ਵਿੱਚੋਂ।
ਨਹੀਂ, ਤੁਸੀਂ ਕਹਿ ਰਹੇ ਹੋ ਐਂਗਲ ਦੇ ਨਾਲ ਕਬਜ਼ਾ ਹੋ ਜਾਂਦਾ ਹੈ, ਤੇ ਸਰ ਇਹ ਤਾਂ ਸਰਾ ਸਰਿਆ ਮਤਲਬ ਤੁਸੀਂ ਉਹ ਕਰ ਰਹੇ ਹੋ ਲੈਂਟਰ ਹੈ।
ਨਹੀਂ, ਐਂਗਲ ਦੇ ਨਹੀਂ, ਐਂਗਲ ਦੇ ਇਹਦੇ ਉੱਪਰ ਇਹ ਵੀ ਕੋਈ ਗਲੀ 'ਚ ਕੋਈ ਬਜ਼ੁਰਗ ਆ ਗਿਆ, ਕੋਈ ਮਾਤਾ ਆ ਗਈ, ਚਲੋ ਧੁੱਪੇ ਬਹਿ ਸਕਦੇ ਨੇ। ਬੰਦਾ ਕਹਿੰਦਾ ਚਲੋ ਸਾਫ ਸਫਾਈ ਹੈਗੀ, ਉੱਪਰ ਬਹਿ ਜਾਓ, ਕੋਈ ਚੱਕਰ ਨਹੀਂਗਾ। ਇਹ ਵੀ ਗੱਡੀ ਗੁੱਡੀ ਖੜੀ ਕਰਨ ਨੂੰ।
ਪਰ ਸਰ, ਮੇਨ ਰੋਡ ਤੇ ਤਾਂ ਕਿਹੜਾ ਧੁੱਪ ਲੈਣ ਬਹਿੰਦਾ ਵਾ, ਤੁਹਾਨੂੰ ਵੀ ਪਤਾ ਵਾ।
ਚਲੋ ਨਹੀਂ, ਗਲੀ ਦੇ ਵਿੱਚ ਹੈਗੇ ਨੇ, ਗਲੀ 'ਚ ਆ ਕੇ।
ਤੇ ਕਿਉਂਕਿ ਅਗਰ ਤੁਸੀਂ ਪੈਸੇ ਲਾ ਕੇ ਜਗ੍ਹਾ ਪੱਕੀ ਕਰਵਾ ਰਹੇ ਹੋ ਤੇ ਫਿਰ it means ਤੁਸੀਂ ਯੂਜ਼ ਵਰਤੋਂ 'ਚ ਤਾਂ ਲੈ ਕੇ ਆਓਗੇ ਨਾ?
ਨਹੀਂ, ਸਾਡੇ ਕੋਈ ਵਰਤੋਂ 'ਚ ਨਹੀਂ ਹੈਗਾ। ਸਾਡੀ ਦੁਕਾਨ ਬੰਦ ਪਈ ਹੋਈ, ਅਸੀਂ ਕਦੇ ਖੋਲਦੇ ਹੀ ਨਹੀਂ ਗੇ, ਬੰਦ ਸਿਰਫ ਸਿਰਫ ਲੋਕਾਂ ਕਰਕੇ ਵੀ ਲੋਕੀ ਗੱਡੀ ਗੁੱਡੀ, ਲੋਕੀ ਨਾ ਅੱਜਕੱਲ੍ਹ ਲੜਨ ਨੂੰ ਪੈਂਦੇ ਨੇ।
ਤੇ ਫਿਰ ਬੰਦ ਪਈ ਹੈ, ਫਿਰ ਰਹਿਣ ਦੇਣਾ ਸੀ ਇੱਥੇ ਹੀ।
ਅੱਜਕੱਲ੍ਹ ਕਿਸੇ ਨੂੰ ਰੋਕੋ, ਉਹ ਲੜਨ ਨੂੰ ਪੈਂਦਾ ਹੈ।
ਸਰ, ਕਈ ਲੋਕ ਕਲਾਕਾਂ ਨੂੰ ਅਸੀਂ ਇਹੀ ਕਹਿ ਰਹੇ, ਕਹਿੰਦੇ ਰੋਡ ਦੇ ਉੱਤੇ ਕਬਜ਼ੇ ਪਹਿਲਾਂ ਹੀ ਬਹੁਤ ਹੋਏ ਹੋਏ ਆ, ਉਦੋਂ ਤੁਹਾਡੇ ਵੱਲੋਂ ਵੀ ਇਹ ਕੀਤਾ ਜਾ ਰਿਹਾ।
ਨਹੀਂ, ਸਾਡਾ ਕੋਈ ਇਹ ਕੋਈ ਕੋਈ ਸਾਡੇ ਵੱਲੋਂ ਕੋਈ ਲੈਂਟਰ ਨਹੀਂ ਪਾਇਆ ਜਾ ਰਿਹਾ, ਕੁਛ ਨਹੀਂ। ਥੜੀ ਬਣਾਈ ਜਾ ਰਹੀ ਸੀ, ਚਲੋ ਪੱਕੀ ਬਣਾ ਦਈਏ ਵੀ ਕੂੜਾ ਨਾ ਸੁੱਟੇ ਕੋਈ ਇੱਥੇ।
ਪਰ ਕੋਈ ਪਰ ਹੁਣ ਇੱਕ ਸ਼ਖਸ ਜਿਹੜਾ ਜਾਂਦਾ ਹੈ, ਸਾਨੂੰ ਕਹਿ ਗਿਆ, ਕਹਿੰਦਾ ਇਹਨਾਂ ਨੇ ਫੜੀ ਲਵਾਉਣੀ ਸੀ ਤੇ ਕਹਿੰਦਾ ਤਾਂ ਕਰਕੇ।
ਹੁਣ ਉਹ ਫੜੀ ਮਹਾਰਾਜ ਕੀ ਲੋੜ, ਦੁਕਾਨ ਨਹੀਂ ਕਦੀ ਖੋਲੀ ਅਸੀਂ, ਫੜੀ ਲਵਾ ਕੇ ਕੀ ਕਰਨੀ ਹੈ?
ਸਾਨੂੰ ਕਿਸੇ ਬੰਦੇ ਨੇ ਕਿਹਾ, ਕਹਿੰਦੇ ਫੜੀ ਲਵਾਉਣੀ ਸੀ।
ਉਹ ਉਹ ਫੜੀ ਐਵੇਂ ਲੱਗ ਜਾਏਗੀ, ਫੜੀ ਕੀ ਲੋੜ ਕੀ ਹੈਗੀ ਲਵਾਉਣ ਦੀ?
ਤੇ ਫਿਰ ਸਰ ਲੈਂਟਰ ਬੰਦ ਅੱਜ ਅੱਜ ਜਗ੍ਹਾ ਤੇ ਕਬਜ਼ਾ ਕਰਨ ਦੀ ਕੀ ਲੋੜ ਸੀ?
ਉਹ ਤੋੜ ਦਿੰਨੇ ਆਪਾਂ।
ਨਹੀਂ, ਅਸੀਂ ਨਹੀਂ ਕਹਿੰਦੇ ਤੋੜੋ, ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਤੁਸੀਂ ਕਬਜ਼ਾ ਕੀਤਾ ਕਿਉਂ ਆ?
ਹੋਰ ਦੱਸੋ। ਹਾਂ, ਤੋੜ ਦਿੰਨੇ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਸਰ, ਕਬਜ਼ਾ ਕੀਤਾ ਕਿਉਂ ਆਪਾਂ?
ਨਹੀਂ, ਕਬਜ਼ਾ ਨਹੀਂ ਕੀਤਾ ਜੀ, ਤੋੜ ਦਿੰਨੇ ਆ, ਹੋਰ ਦੱਸੋ।
ਸਰ, ਤੁਸੀਂ ਇੱਟਾਂ ਲਵਾਈਆਂ, ਸੀਮੈਂਟ ਲਾਇਆ।
ਕਾਰਪੋਰੇਸ਼ਨ ਦੀ ਨਿਗਾਹ 'ਚ ਹੈਗਾ ਜੀ? ਤੁਸੀਂ ਕਾਰਪੋਰੇਸ਼ਨ ਤੋਂ ਪਰਮਿਸ਼ਨ ਲਿੱਤੀ?
ਹਾਂਜੀ, ਨਹੀਂ ਨਹੀਂ, ਕੋਈ ਪਰਮਿਸ਼ਨ ਨਹੀਂ।
ਕੋਈ ਪਰਮਿਸ਼ਨ ਲਿੱਤੀ?
ਨਹੀਂ ਨਹੀਂ, ਅਸੀਂ ਬਿਨਾਂ ਪਰਮਿਸ਼ਨ ਥੜਾ ਹੀ ਬਣਾ ਰਹੇ ਸੀਗੇ, ਤੋੜ ਦਿੰਨੇ ਆ, ਹੋਰ ਦੱਸੋ।
ਬਿਨਾਂ ਪਰਮਿਸ਼ਨ ਤੋਂ ਤੁਸੀਂ ਕੰਮ ਕਰ ਰਹੇ ਹੋ। ਨਹੀਂ, ਪਰਮਿਸ਼ਨ ਤੋਂ ਬਿਨਾਂ ਤਾਂ ਤੁਸੀਂ ਇੱਕ ਥੜੀ ਵੀ ਨਹੀਂ ਬਣਾ ਸਕਦੇ ਸਰ।
ਨਹੀਂ ਨਹੀਂ, ਚਲੋ ਮੈਂ ਕਿਹਾ ਜੀ ਤੋੜ ਦਿੰਨੇ ਆਪਾਂ, ਕੋਈ ਐਸੀ ਗੱਲ ਨਹੀਂ, ਹੋਰ ਦੱਸੋ, ਤੋੜ ਦਿੰਨੇ ਆ।
ਤੇ ਕਿੰਨੇ ਫੁੱਟ ਲੰਬਾ ਬਣਾਇਆ ਜੀ?
ਬਈ ਮੈਨੂੰ ਨਹੀਂ ਪਤਾ ਇਸ ਬਾਰੇ ਕਿੰਨੇ ਫੁੱਟ ਲੰਬਾ ਹੈ। ਤੋੜ ਦਿੰਨੇ ਜਿੰਨ ਮ- ਮਿਸਤਰੀ ਨੂੰ ਮੈਂ ਕਿਹਾ ਜੀ ਖੰਭੇ ਤੋਂ ਥੋੜਾ ਪਿੱਛੇ ਰੱਖੀ, ਵੀ ਖੰਭੇ ਤੇ ਸੜਕ ਦੇ ਉੱਪਰ ਨਾ ਲੈ ਕੇ ਜੀ, ਥੋੜਾ ਪਿੱਛੇ ਪਿੱਛੇ ਰੱਖੀ।
ਅੰਦਾਜ਼ਾ ਨਹੀਂ, ਅੱਧੀ ਪਤਾ ਬਣਾਤਾ ਤੇ ਖੰਭੇ ਤੱਕ ਹੀ ਕਰ ਲਵਾਂਗੇ ਤਾਂ ਕੀ ਸੀ।
ਉਹ ਨਹੀਂ, ਤੋੜ ਦਿੰਨੇ ਆ, ਕਿਹੜੀ ਗੱਲ ਆ ਮਹਾਰਾਜ, ਹੋਰ ਦੱਸੋ।
ਨਹੀਂ ਨਹੀਂ, ਅਸੀਂ ਨਹੀਂ ਤੋੜਨ ਦਾ ਕਹਿ ਰਹੇ।
ਆ ਵੀ ਤੋੜ ਦਿੰਨੇ ਆ। ਆ ਜੇ ਕਿਸੇ ਨੂੰ ਕੋਈ ਗਲੀ ਮਹੱਲੇ ਕਿਸੇ ਨੂੰ ਕੋਈ ਇਤਰਾਜ਼ ਹੈ, ਆਪਾਂ ਤੋੜ ਦਿੰਨੇ ਆ, ਹੋਰ ਦੱਸੋ।
ਸੋ ਹੁਣ ਦੁਕਾਨਦਾਰ ਨਾਲ ਵੀ ਜਿਹੜੀ ਗੱਲ ਕੀਤੀ ਗਈ ਹੈ, ਦੁਕਾਨਦਾਰ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਇੱਥੇ ਕੁਝ ਲੋਕ ਨੇ ਜਿਹੜੇ ਅਵੈਧ ਰੂਪ ਨਾਲ ਪਾਰਕਿੰਗ ਕਰ ਜਾਂਦੇ ਸੀ, ਜਿਸ ਨੂੰ ਲੈ ਕੇ ਅਹ, ਮੈਂ ਇਹ, ਅਹ, ਕਬਜ਼ਾ ਕਰਨ ਦੀ ਕੋਸ਼ਿਸ਼ ਮਤਲਬ ਕੀਤੀ ਹੈ ਇੱਕ ਤਰੀਕੇ ਦਾ ਉਹਨਾਂ ਉਹਦਾ ਇਹ ਕਹਿਣਾ ਸੀਗਾ। ਹੁਣ ਉਹਦਾ ਇਹ ਕਹਿਣਾ ਹੈ, ਬੇਸ਼ੱਕ ਮਾਮਲਾ ਡਿਪਟੀ ਮੇਅਰ ਦੇ ਧਿਆਨ ਚ ਆ ਚੁੱਕਾ ਵਾ। ਡਿਪਟੀ ਮੇਅਰ ਦਾ ਇਹ ਕਹਿਣਾ ਸੀਗਾ ਕਿ ਤੁਹਾਡੇ ਥਰੂ ਮੈਨੂੰ ਹੁਣੀ ਹੁਣੀ ਪੰਜ ਮਿੰਟ ਪਹਿਲਾਂ ਪਤਾ ਲੱਗਾ ਵਾ ਤੇ ਮੈਂ ਇਸ ਦੇ ਉੱਤੇ ਜੋ ਬਣਦੀ ਕਾਰਵਾਈ ਹੈ ਮੈਂ ਜ਼ਰੂਰ ਕਰਵਾਵਾਂਗਾ। ਉੱਥੇ ਦੁਕਾਨਦਾਰ ਦੇ ਵੀ ਇਹ ਕਹਿਣਾ ਹੈ, ਅਗਰ ਲੱਗਦਾ ਗਲੀ ਮਹੱਲੇ ਨੂੰ ਕੋਈ ਇਤਰਾਜ਼ ਹੈ ਤੇ ਮੈਂ ਜਗ੍ਹਾ ਤੁੜਵਾਉਣ ਨੂੰ ਵੀ ਤਿਆਰ ਹਾਂ। ਸੋ ਜਗ੍ਹਾ ਵੀ ਟੁੱਟਣੀ ਤਕਰੀਬਨ ਸ਼ੁਰੂ ਹੋ ਚੁੱਕੀ ਹੈ। ਸੋ ਅਹ, ਕੀ ਤੁਸੀਂ ਇਸ ਬਾਰੇ ਕਹਿਣਾ, ਕੀ ਤੁਹਾਡੀ ਵਿਚਾਰਧਾਰਾ, ਨੀਚੇ ਕਮੈਂਟ ਬਾਕਸ ਜ਼ਰੂਰ ਸਾਂਝੀ ਕਰੋ। Ludhiana ਤੋਂ Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।